ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੀ ਬਾਣੀ ਆਸਾ ਜੀ ਦੀ ਵਾਰ ਚੱਲ ਰਹੀ ਹੈ। ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਆਸਾ ਜੀ ਦੀ ਵਾਰ ਦੇ 12 ਸ਼ਲੋਕ ਕੱਲ੍ਹ ਸੰਪੂਰਨ ਹੋਏ ਹਨ। ਆਓ ਪਾਤਸ਼ਾਹ ਜੀ 13ਵਾਂ ਸ਼ਲੋਕ ਅੱਗੇ ਆਰੰਭ ਕਰਦੇ ਹਨ। 470 ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ਲੋਕ ਆਰੰਭ ਹੁੰਦਾ ਹੈ। ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ। ਸ਼ਲੋਕ ਮਹੱਲਾ ਪਹਿਲਾ। ਨਾਨਕ ਮੇਰ ਸਰੀਰ ਕਾ ਇਕ ਰਥ ਇਕ ਰਥਵਾਹ, ਜੁਗ ਜੁਗ ਫੇਰ ਵਟਾਈਐ ਗਿਆਨੀ ਬੁਝੇ ਤਾਹ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਪਹਿਲੇ ਪਾਤਸ਼ਾਹ ਜੀ ਉਹ ਇਹ 13ਵਾਂ ਸ਼ਲੋਕ ਪਾਤਸ਼ਾਹ ਜੀ ਸ਼ੁਰੂ ਕਰ ਰਹੇ ਹਨ। ਇਸ ਤਰ੍ਹਾਂ ਪਾਤਸ਼ਾਹ ਜੀ ਨੇ ਪਿਛਲੇ ਸ਼ਲੋਕਾਂ ਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ੇ ਹਨ। ਇਹਦੇ ਵਿੱਚ ਵੀ ਮਹਾਰਾਜ ਜੀ ਬਚਨ ਕਰਦੇ ਹਨ, ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥਵਾਹ। ਮਹਾਰਾਜ ਜੀ ਕਹਿੰਦੇ ਮੇਰ ਜਿਹੜਾ ਲਫ਼ਜ਼ ਹੈ, ਮੇਰੂ ਪਰਬਤ ਵੀ ਹੈ, ਇੱਥੇ ਮੇਰੂ ਮਣਕਾ ਵੀ ਮੰਨਿਆ ਹੈ, ਮਾਲਾ ਦਾ ਮਣਕਾ। 108 ਮਣਕਿਆਂ ਦੀ ਮਾਲਾ ਦੇ ਵਿੱਚ ਸ਼੍ਰੋਮਣੀ ਮਾਲਾ ਜਿਹੜਾ ਦਾ ਮਣਕਾ ਮੰਨਿਆ ਜਾਂਦਾ ਹੈ, ਜਿਹਦੇ ਵਿੱਚ ਸਾਂਝਾ ਮਣਕਾ ਉਹ ਮੇਰੂ ਮਣਕਾ ਹੁੰਦਾ। ਜਿਹੜੀ ਮਾਲਾ ਬਣਦੀ ਹੈ ਉਹ 108 ਮਾਲਿਆਂ ਦੀ ਮਾਲਾ ਦੇ ਵਿੱਚ ਜਿਹੜਾ ਸਾਂਝਾ ਮਣਕਾ ਹੈ, ਜਿਹਦੇ ਵਿੱਚ ਦੋਵੇਂ ਪਾਸਿਓਂ ਧਾਗਾ ਕੱਢਿਆ ਜਾਂਦਾ ਹੈ, ਉਹ ਮੇਰੂ ਮਣਕਾ ਮੰਨਿਆ ਜਾਂਦਾ। ਸਾਰੀ ਮਾਲਾ ਉਹਦੇ ਆਲੇ ਦੁਆਲੇ ਘੁੰਮਦੀ ਹੈ। ਮਾਲਾ ਦੇ ਜਿੰਨੇ ਮਣਕੇ ਹਨ ਇਹ ਮੇਰੂ ਮਣਕੇ ਦੇ ਆਲੇ ਦੁਆਲੇ ਘੁੰਮਦੇ ਹਨ।
ਇਸੇ ਤਰ੍ਹਾਂ ਮੇਰ ਪਰਬਤ ਹੈ, ਜਿਹਦੇ ਆਲੇ ਦੁਆਲੇ ਸਾਰੇ ਦੀਪ ਜਿਹੜੇ ਹਨ ਘੁੰਮਦੇ ਹਨ। ਤਾਰੇ ਬ੍ਰਹਮੰਡ ਉਹ ਮੇਰ ਪਰਬਤ ਦੇ ਆਲੇ ਦੁਆਲੇ ਘੁੰਮਦੇ ਹਨ, ਜਿਹੜਾ ਕਿ ਕੇਂਦਰ ਮੰਨਿਆ ਹੈ। ਇਹ ਦੀਪਾਂ ਦਾ ਕੇਂਦਰ ਹੈ ਜਿਹੜਾ ਮੇਰੂ ਪਰਬਤ ਹੈ। ਇਹ ਦੀਪਾਂ ਦਾ ਕੇਂਦਰ ਹੈ ਜਿੱਥੇ ਸੋਨਾ ਤੇ ਚਾਂਦੀ ਅਤੇ ਹੀਰੇ ਜਵਾਹਰਾਤ ਪ੍ਰਾਪਤ ਹੁੰਦੇ ਹਨ ਇਸ ਪਰਬਤ ਦੇ ਵਿੱਚ। ਮੇਰੂ ਪਰਬਤ ਜਿਹੜਾ ਹੈ ਇਹ ਸਾਰੇ ਦੀਪਾਂ ਦਾ ਕੇਂਦਰ ਹੈ। ਜਿਹੜੇ ਦੀਪ ਹਨ ਇਹਦੇ ਆਲੇ ਦੁਆਲੇ ਘੁੰਮਦੇ ਹਨ। ਇਸ ਕਰਕੇ ਮਾਲਾ ਦੇ ਵੀ 8 ਮਣਕੇ ਹੁੰਦੇ ਹਨ। ਮਾਲਾ ਦੇ ਮਣਕੇ ਦੇ ਵਿੱਚ ਸ਼੍ਰੋਮਣੀ ਜਿਵੇਂ ਇੱਕ ਮੇਰੂ ਪਰਬਤ ਹੈ, ਇਸੇ ਤਰ੍ਹਾਂ ਮੇਰੂ ਮਣਕਾ ਮੰਨਿਆ ਜਾਂਦਾ ਹੈ। ਉਹ ਵੀ ਮਾਲਾ ਦਾ ਮੇਨ ਮਣਕਾ ਹੁੰਦਾ, ਸਾਂਝਾ ਮਣਕਾ, ਜਿੱਥੇ ਉਹ ਗਿਣਤੀ ਆਰੰਭ ਹੁੰਦੀ ਆ ਉੱਥੇ ਖਤਮ ਹੁੰਦੀ ਆ। ਤੇ ਸੰਗਤ ਜੀ, ਉਹ ਇਸੇ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਸਰੀਰ ਮੇਰੂ ਹੈ, ਸਰੀਰ ਨੂੰ ਮੇਰੂ ਕਹਿੰਦੇ ਨੇ ਮਹਾਰਾਜ। ਨਾਨਕ ਮੇਰ ਸਰੀਰ ਕਾ, ਇਹ ਵੀ ਇੱਕ ਮਾਲਾ ਦੇ ਮਣਕਿਆਂ ਦੇ ਇੱਕ ਸਾਂਝੇ ਮਣਕੇ ਦੀ ਤਰ੍ਹਾਂ ਸ਼੍ਰੋਮਣੀ ਸਰੀਰ ਹੈ, ਸਾਰੀ ਜੂਨਾਂ ਦਾ ਸਰਦਾਰ ਹੈ। ਪਹਿਲੀਆਂ ਜੂਨਾਂ ਜਿਹੜੀਆਂ ਅਸੀਂ ਭੋਗ ਚੁੱਕੇ ਹਾਂ, 84 ਲੱਖ ਜਿਹਨੂੰ ਬਾਣੀ ਕਹਿੰਦੀ ਹੈ। ਤੇ ਮਹਾਰਾਜ ਜੀ ਕਹਿੰਦੇ ਭਾਈ ਇਹ ਵੀ ਮੇਰੂ ਸਰੀਰ ਹੈ, ਸਾਰੇ ਜਿੰਨੀਆਂ ਪਹਿਲੋਂ ਜੂਨਾਂ ਪਾਈਆਂ ਹਨ ਸਾਰੀਆਂ ਜੂਨਾਂ ਦੀ ਸ਼੍ਰੋਮਣੀ ਜੂਨ ਮਨੁੱਖਾ ਜਨਮ ਹੈ। ਇਹ ਮਾਨਸ ਦੇ ਮਨੁੱਖਾ ਜਨਮ ਮੇਰੂ ਹੈ, ਜਿਵੇਂ ਮੇਨ ਮੰਨਿਆ ਜਾਂਦਾ ਮਣਕਾ, ਅਤੇ ਹੀਰਿਆਂ ਦੇ ਹਾਰ ਦੇ ਵਿੱਚ ਵੀ ਮੇਰੂ ਜਿਹੜਾ ਇੱਕ ਮੋਤੀ ਹੁੰਦਾ। ਕੋਈ ਵੀ ਹਾਰ ਲਾ ਲਓ ਉਹਦੇ ਵਿੱਚ ਮੇਨੂ ਮਣਕਾ ਹੁੰਦਾ, ਮੋਤੀ ਹੁੰਦਾ, ਮੇਨ ਮੋਤੀ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਸਾਰੀਆਂ ਜੂਨੀਆਂ ਦਾ, ਸਾਰੇ ਸਰੀਰ ਜਿੰਨੇ ਧਾਰਨ ਕੀਤੇ ਹਨ, ਜੂਨਾਂ ਧਾਰਨੀਆਂ ਹਨ, ਉਹਦੀ ਇਹ ਸਰਦਾਰ ਜੂਨੀ ਮਨੁੱਖਾ ਜੀਵਨ ਹੈ, ਮੇਨ ਮੇਰੂ ਹੈ ਮਾਨਸ ਜਨਮ। ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਇਹ ਮਨੁੱਖਾ ਜਨਮ ਮੇਰੂ ਦੀ ਤਰ੍ਹਾਂ ਹੈ। ਨਾਨਕ ਮੇਰ ਸਰੀਰ ਕਾ, ਮਹਾਰਾਜ ਜੀ ਕਹਿੰਦੇ ਸਰੀਰ ਮੇਰੂ ਹੈ। ਇੱਕ ਰਥ ਇੱਕ ਰਥਵਾਹ, ਮਹਾਰਾਜ ਜੀ ਕਹਿੰਦੇ ਜਿਵੇਂ ਰਥ ਹੁੰਦਾ ਨਾ, ਰਥ ਇੱਕ ਰਥ ਹੁੰਦਾ ਤੇ ਇੱਕ ਰਥ ਨੂੰ ਚਲਾਉਣ ਵਾਲਾ ਰਥਵਾਲਾ ਹੁੰਦਾ, ਰਥਵਾਹਾ, ਜਿਹਨੂੰ ਰਥਵਾਹ ਕਹਿੰਦੀ ਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਰਥਵਾਹੀ ਵੀ ਕਹਿੰਦੇ ਹਨ। ਰਥਵਾਹੀ ਹੁੰਦਾ, ਉਹਦੇ ਤੋਂ ਬਿਨਾਂ ਭਾਈ ਰਥ ਨਹੀਂ ਚੱਲ ਸਕਦਾ। ਰਥ ਨੂੰ ਚਲਾਉਣ ਵਾਸਤੇ ਜਾਂ ਟਾਂਗਾ ਹੁੰਦਾ ਨਾ, ਪੁਰਾਤਨ ਸਮੇਂ 'ਚ ਟਾਂਗੇ ਰਥ ਹੁੰਦੇ ਸੀ, ਜਿਹੜੇ ਰਾਜੇ ਮਹਾਰਾਜਿਆਂ ਨੂੰ ਰੱਥਾਂ 'ਤੇ ਜਾਂਦੇ ਸੀ, ਆਮ ਜਨਤਾ ਟਾਂਗਿਆਂ 'ਤੇ ਜਾਂਦੀ ਸੀ। ਅਤੇ ਟਾਂਗਾ ਵੀ ਇੱਕ ਰੱਬ ਨੂੰ ਚਲਾਉਣ ਵਾਲਾ ਹੁੰਦਾ ਤਾਂ ਹੀ ਚੱਲਦਾ। ਇਸੇ ਤਰ੍ਹਾਂ ਰਥ ਨੂੰ ਚਲਾਉਣ ਵਾਲਾ ਰਥਵਾਹੀ ਹੁੰਦਾ ਜਿਹੜਾ ਰਥ ਨੂੰ ਚਲਾਉਂਦਾ। ਇਸੇ ਤਰ੍ਹਾਂ ਸਰੀਰ ਰੂਪੀ ਰਥ ਨੂੰ ਚਲਾਉਣ ਵਾਲਾ ਰਥਵਾਹੀ ਹੈ ਆਤਮਾ। ਇਹ ਰਥ ਦੇ ਉੱਤੇ ਆਤਮਾ ਸਵਾਰ ਹੈ। ਇਹ ਰਥ ਰੂਪੀ ਸਰੀਰ ਹੈ ਜਿਹਨੂੰ ਚਲਾਉਣ ਵਾਲਾ ਰਥਵਾਹੀ ਹੈ। ਅੱਗੇ ਮਹਾਰਾਜ ਜੀ ਵਿਆਖਿਆ ਆਰੰਭ ਕਰਦੇ ਹਨ, ਬਚਨ ਕਰਦੇ ਹਨ, ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੇ ਤਾਹੇ। ਇਹ ਮਹਾਰਾਜ ਜੀ ਬਚਨ ਕਰਦੇ ਹਨ, ਪਾਤਸ਼ਾਹ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜੁਗ ਹਨ ਚਾਰ ਯੁੱਗ। ਪਹਿਲੋਂ ਕਿਹੜਾ ਹੁੰਦਾ? ਸਤਯੁਗ ਹੁੰਦਾ। ਸਤਯੁਗ, ਤ੍ਰੇਤਾ, ਦਵਾਪਰ ਅਤੇ ਕਲਯੁਗ, ਜਿਹਦੇ ਵਿੱਚ ਇਹ ਸ੍ਰਿਸ਼ਟੀ ਚੱਲਦੀ ਹੈ। ਚਾਰ ਯੁੱਗ ਮੰਨੇ ਹਨ ਗ੍ਰੰਥਾਂ ਨੇ, ਜਿਹਦੇ ਵਿੱਚ ਸਤਯੁਗ ਸਭ ਤੋਂ ਪਹਿਲਾ ਯੁੱਗ ਹੈ। ਸਤਯੁਗ ਸਾਰੇ ਮਹਾਰਾਜ ਜੀ ਗਿਣਗੇ ਪੰਕਤੀਆਂ ਵਿੱਚ। ਇਹ ਮਹਾਰਾਜ ਜੀ ਪਿੱਛੇ ਵੀ ਆਪਾਂ ਨੂੰ ਗਿਣਾ ਚੁੱਕੇ ਹਨ, ਪਿਛਲੇ ਸ਼ਬਦਾਂ ਦੇ ਵਿੱਚ, ਪਿਛਲੀ ਬਾਣੀ ਵਿੱਚ ਵੀ ਮਹਾਰਾਜ ਨੇ ਬਚਨ ਕੀਤੇ ਸੀ ਨਾ ਕਿ ਸਤਯੁਗ ਵਿੱਚ ਚਾਰ ਪੈਰ ਸਨ, ਧਰਮ ਦੇ ਚਾਰ ਪੈਰ ਸਨ, ਚਾਰ ਮਨੁੱਖ ਦੇ ਵਿੱਚ ਗੁਣ ਸਨ। ਚਾਰ ਪੈਰਾਂ ਤੋਂ ਭਾਵ ਕਿ ਚਾਰ ਗੁਣ ਸਨ। ਮਨੁੱਖ ਵਿੱਚ ਚਾਰ ਸੱਤ ਸਨ, ਗੁਣ ਸਨ, ਤਾਂ ਕਰਕੇ ਸਤਯੁਗ ਸੀ। ਕਿਉਂਕਿ ਸਤਯੁਗ ਐ ਨਹੀਂ ਬਣਦਾ, ਮਨੁੱਖਾਂ ਦੀ ਜਿਹੜੇ ਅੰਦਰ ਗੁਣਾਂ ਨੂੰ ਉਹਨਾਂ ਦੇ ਨਾਲ ਸਮਾਂ ਜਿਹੜੀ ਤਬਦੀਲੀ ਹੁੰਦੀ ਆ ਉਹਦੇ ਨਾਲ ਯੁੱਗ ਬਦਲਦਾ। ਤਕਰੀਬਨ ਸਤਯੁਗ ਦੇ ਵਿੱਚ, ਸਤਯੁਗ ਤੋਂ ਲੈ ਕੇ ਕਲਯੁਗ ਤੱਕ ਸਹਿਜੇ ਸਹਿਜੇ ਮਨੁੱਖਤਾ ਵਿੱਚ, ਜੀਵਾਂ ਦੇ ਵਿੱਚ ਗੁਣ ਜਿਹੜੇ ਸਾਨੂੰ ਖਤਮ ਹੁੰਦੇ ਗਏ, ਔਗਣ ਆਉਂਦੇ ਗਏ, ਔਗਣ ਪ੍ਰਬਲ ਹੁੰਦੇ ਗਏ ਤੇ ਗੁਣ ਨੱਠਦੇ ਗਏ, ਉੱਡਦੇ ਗਏ। ਜਿਵੇਂ ਮਹਾਰਾਜ ਜੀ ਨੇ ਬਚਨ ਕੀਤਾ ਸਤਯੁਗ ਦੇ ਵਿੱਚ ਮਹਾਰਾਜ ਜੀ ਕਹਿੰਦੇ ਚਾਰ ਧਰਮ ਦੇ ਪੈਰ, ਅਤੇ ਮਹਾਰਾਜ ਜੀ ਕਹਿੰਦੇ ਤ੍ਰੇਤੇ ਦੇ ਵਿੱਚ ਕੀ ਹੋਇਆ? ਤਿੰਨ ਪੈਰ ਰਹਿ ਗਏ, ਤਿੰਨ ਗੁਣ ਰਹਿ ਗਏ ਮਨੁੱਖ ਦੇ ਕੋਲ, ਤੇ ਉੱਥੇ ਵਿਕਾਰ ਆ ਗਏ ਅੰਦਰ। ਤੇ ਸੱਤ ਦਵਾਪਰ ਦੇ ਵਿੱਚ ਆਣ ਕੇ ਦੋ ਹੀ ਪੈਰ ਰਹਿ ਗਏ ਧਰਮ ਦੇ, ਤੀਜਾ ਵੀ ਲਹਿ ਗਿਆ। ਤੇ ਕਲਯੁਗ ਦੇ ਵਿੱਚ ਹੁਣ ਇੱਕ ਪੈਰ ਹੈ ਧਰਮ ਦਾ। ਮਹਾਰਾਜ ਜੀ ਕਹਿੰਦੇ ਤੀਜਾ ਵੀ ਪੈਰ ਖਤਮ ਹੋ ਗਿਆ। ਭਾਵ ਕਹਿਣ ਤੋਂ ਪੈਰਾਂ ਦੀ ਗੱਲ ਨਹੀਂ ਪਾਇਆ ਮਹਾਰਾਜ ਜੀ, ਇਹ ਉਦਾਹਰਣ ਲੈ ਕੇ ਸਾਨੂੰ ਸਮਝਾ ਰਹੇ ਹਨ ਕਿ ਮਨੁੱਖ ਦੇ ਵਿੱਚ ਚਾਰੇ ਗੁਣ ਸਨ ਸਤਯੁਗ ਦੇ ਵਿੱਚ, ਤੇ ਦੁਆਪਰ ਤ੍ਰੇਤੇ ਦੇ ਵਿੱਚ ਤਿੰਨ ਗੁਣ ਰਹਿ ਗਏ, ਫਿਰ ਦੋ ਰਹਿ ਗਏ, ਫਿਰ ਹੁਣ ਪ੍ਰਭਾਵ ਕਲਯੁਗ ਦਾ ਬਹੁਤ ਜ਼ਿਆਦਾ ਹੋਣ ਕਰਕੇ ਤੇ ਇੱਕ ਹੀ ਪੈਰ ਰਹਿ ਗਿਆ, ਇੱਕ ਗੁਣ ਰਹਿ ਗਿਆ, ਸਹਿਜੇ ਸਹਿਜੇ ਖਤਮ ਹੁੰਦੇ ਗਏ। ਤੇ ਉੱਥੇ ਮਹਾਰਾਜ ਜੀ ਕਹਿੰਦੇ ਯੁੱਗਾਂ ਦੀ ਉਮਰਾਂ ਵੀ ਘਟਦੀ ਗਈ।
ਇੱਕ ਮਨੁੱਖ ਦੀ ਉਮਰਾਂ ਦਾ ਯੁੱਗ ਹੁੰਦਾ ਹੈ, ਇੱਕ ਉਮਰਾਂ ਦਾ। ਭਾਵ ਕਿ ਗ੍ਰੰਥਾਂ ਨੇ 100 ਸਾਲ ਦਾ ਇੱਕ ਯੁੱਗ ਮੰਨਿਆ, 100 ਸਾਲ ਦੀ ਉਮਰ ਦਾ। ਪਰ ਜਿਵੇਂ ਮਨੁੱਖ ਦੀ ਵਿੱਚ ਔਗਣ ਆਉਂਦੇ ਗਏ ਤੇ ਮਨੁੱਖ ਦੀ ਉਮਰ ਵੀ ਘਟਦੀ ਗਈ। ਪਹਿਲੋਂ 100 ਸਾਲ ਤੋਂ ਉੱਪਰੋਂ ਵੀ ਸੀ ਉਮਰ, 100 ਸਾਲ ਤੋਂ ਵੱਧ ਵੀ ਉਮਰ ਹੋਈ ਮਨੁੱਖਾਂ ਦੀ। ਪਰ ਦੇਖੋ ਜਿਵੇਂ ਜਿਵੇਂ ਯੁੱਗ ਚੇਂਜ ਹੁੰਦੇ ਗਏ, ਯੁੱਗ ਨਹੀਂ ਬਦਲਦੇ, ਮਨੁੱਖਾਂ ਦੇ ਵਿੱਚ ਗੁਣ ਜਿਹੜੇ ਹਨ ਉਹ ਬਦਲਦੇ ਹਨ ਤੇ ਮਨੁੱਖਾਂ ਦੇ ਔਗਣਾਂ ਦੇ ਮੁਤਾਬਕ ਹੀ ਯੁੱਗ ਚੇਂਜ ਹੁੰਦਾ ਹੈ। ਸਮਾਂ ਬਦਲਦਾ ਹੈ ਤਬਦੀਲੀ ਆਉਂਦੀ ਹੈ ਜੀਵਾਂ ਦੇ ਵਿੱਚ, ਪਰਜਾ ਦੇ ਵਿੱਚ। ਜਦੋਂ ਤਬਦੀਲੀ ਆਉਂਦੀ ਹੈ ਤੇ ਯੁੱਗ ਚੇਂਜ ਹੁੰਦਾ ਆਪਣੇ ਆਪ। ਸਤਯੁਗ ਤੋਂ ਤ੍ਰੇਤਾ ਬਣ ਗਿਆ, ਤ੍ਰੇਤਾ ਤੋਂ ਦੁਆਪਰ ਬਣ ਗਿਆ। ਕੀ ਹੋਇਆ? ਦੁਨੀਆ ਦੇ ਵਿੱਚ ਔਗਣ ਵੱਧਦੇ ਗਏ ਤੇ ਯੁੱਗਾਂ ਦੀ ਚੇਂਜ ਹੁੰਦੇ ਗਏ ਯੁੱਗ। ਜਿਵੇਂ ਜਿਵੇਂ ਸੱਤ ਘਟਦਾ ਗਿਆ ਤੇ ਉਵੇਂ ਉਵੇਂ ਯੁੱਗ ਬਦਲਦੇ ਗਏ। ਕੋਈ ਇਹ ਥੋੜ੍ਹਾ ਵੀ ਪਰਲੋ ਆਈ ਸੀ, ਯੁੱਗ ਇਸ ਤਰ੍ਹਾਂ ਚੇਂਜ ਹੁੰਦੇ ਹਨ। ਪਹਿਲੋਂ ਸਤਯੁਗ ਦੇ ਵਿੱਚ ਮਨੁੱਖ ਜਿਹੜੇ ਸਨ ਉਹ ਜਸੈ ਸੰਤੋਖ ਦਇਆ ਧਰਮੇ ਚਾਰ ਸਨ ਉਹਨਾਂ ਵਿੱਚ। ਤੇ ਮਹਾਰਾਜ ਜੀ ਇੱਥੇ ਸਾਨੂੰ ਫੇਰ ਦੁਬਾਰਾ ਇਹ 13ਵੇਂ ਸ਼ਲੋਕ ਵਿੱਚ ਸਾਨੂੰ ਦੱਸ ਰਹੇ ਹਨ, ਫਿਰ ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੇ ਤਾਏ। ਇਹ ਦੱਸ ਤਾਂ ਮਹਾਰਾਜ ਜੀ ਕਹਿੰਦੇ ਜੁਗ ਜੁਗ ਸਹਿਜੇ ਸਹਿਜੇ ਬਦਲਦੇ ਗਏ। ਮਹਾਰਾਜ ਜੀ ਕਹਿੰਦੇ ਪਰ ਇਹਦਾ ਗਿਆਨ ਕਿਸੇ ਵਿਰਲੇ ਗਿਆਨੀ ਮਨੁੱਖਾਂ ਨੂੰ ਹੈ, ਜਿਨ੍ਹਾਂ ਕੋਲ ਗਿਆਨ ਹੈ ਉਹ ਜਾਣਦੇ ਹਨ। ਮਹਾਰਾਜ ਜੀ ਕਹਿੰਦੇ ਗਿਆਨਵਾਨ ਸੋਝੀਵਾਨ ਜੀਵ ਇਸ ਚੀਜ਼ ਨੂੰ ਜਾਣਦੇ ਹਨ। ਸਤਜੁਗ ਰਥ ਸੰਤੋਖ ਕਾ ਧਰਮ ਅੱਗੇ ਰਥਵਾਓ। ਇੱਥੇ ਮਹਾਰਾਜ ਜੀ ਫਿਰ ਸਤਜੁਗ ਦੀ ਗੱਲ ਕਰਦੇ ਹਨ। ਕਹਿੰਦੇ ਸਤਜੁਗ ਦੇ ਵਿੱਚ ਰਥ ਕਾਹਦਾ ਸੀ? ਸੰਤੋਖ ਰੂਪੀ ਰਥ ਦੇ ਉੱਤੇ ਧਰਮ ਜਿਹੜਾ ਸੀ ਰਥਵਾਨ ਸੀ, ਰਥ ਨੂੰ ਚਲਾਉਣ ਵਾਲਾ, ਧਰਮ ਦੇ ਅਧੀਨ ਰਥ ਚੱਲ ਰਿਹਾ ਸੀ, ਇਹ ਸੰਸਾਰ ਚੱਲ ਰਿਹਾ ਸੀ। ਕਾਹਦੇ ਵਿੱਚ? ਸਤਜੁਗ ਦੇ ਵਿੱਚ। ਫਿਰ ਮਹਾਰਾਜ ਜੀ ਦੇਖੋ ਦੱਸ ਰਿਹਾ, ਕਹਿੰਦੇ ਸਤਜੁਗ ਰਥ ਸੰਤੋਖ ਕਾ ਧਰਮ ਅੱਗੇ ਰਥਵਾਓ। ਤੇ ਮਹਾਰਾਜ ਜੀ ਕਹਿੰਦੇ ਜੀਵਾਂ ਦੇ ਵਿੱਚ ਸੰਤੋਖ ਸੀ, ਸੰਤੋਖ, ਦਇਆ, ਧਰਮ, ਧੀਰਜ। ਤੇ ਮਹਾਰਾਜ ਜੀ ਕਹਿੰਦੇ ਇਹਨੂੰ ਧਰਮ ਚਲਾ ਰਿਹਾ ਸੀ, ਧਰਮ ਦੇ ਉੱਤੇ ਪਰਬਲ ਸੀ। ਮਹਾਰਾਜ ਜੀ ਕਹਿੰਦੇ ਇਸ ਯੁੱਗ ਨੂੰ ਚਲਾਉਣ ਵਾਲਾ, ਰਥ ਨੂੰ ਚਲਾਉਣ ਵਾਲਾ ਰਥਵਈਆ ਕੌਣ ਸੀ? ਧਰਮ ਸੀ। ਤ੍ਰੇਤੇ ਰਥ ਜਤੇ ਕਾ ਜੋਰ ਅੱਗੇ ਰਥਵਾਓ। ਤ੍ਰੇਤੇ ਯੁੱਗ ਆ ਗਿਆ, ਤ੍ਰੇਤੇ ਯੁੱਗ ਆਇਆ, ਕੀ ਹੋਇਆ? ਤ੍ਰੇਤੇ ਰਥ ਜਤੇ ਕਾ, ਇੱਥੇ ਫਿਰ ਚੇਂਜ ਹੋ ਗਿਆ ਰਥ। ਮਹਾਰਾਜ ਜੀ ਕਹਿੰਦੇ ਇੱਥੇ ਸਰੀਰ ਰੂਪੀ ਰਥ ਜਿਹੜਾ ਸੀ ਨਾ, ਜਤ ਸੱਤ ਦਾ ਬਣ ਗਿਆ। ਤ੍ਰੇਤੇ ਵਿੱਚ ਜਤੀ ਲੋਕ ਹੋਣ ਲੱਗੇ, ਜਤੀ ਮਹਾਰਾਜ ਜੀ ਉਸ ਧਰਮਾਂ ਦੇ ਮੁਤਾਬਕ ਮਹਾਰਾਜ ਜੀ ਧਾਰਨਾ ਲੈਂਦੇ ਹਨ। ਪਹਿਲੋਂ ਵੀ ਮੈਂ ਦੱਸਿਆ ਪਿੱਛੇ ਸਾਰੇ ਸ਼ਬਦਾਂ ਵਿੱਚ ਇਸੇ ਤਰ੍ਹਾਂ ਹੀ ਆ ਰਿਹਾ, ਜਿਵੇਂ ਕਚਹਿਰੀ ਦੇ ਵਿੱਚ ਦੋਵਾਂ ਪਾਸਿਓਂ ਧਾਰਨਾ ਤੇ ਫਿਰ ਉਹਦਾ ਮਹਾਰਾਜ ਜੀ ਨਿਚੋੜ ਕੱਢਦੇ ਹਨ। ਇਸੇ ਵੀ ਸ਼ਬਦ ਵਿੱਚ ਇਸੇ ਤਰ੍ਹਾਂ ਹੀ ਹੈ, ਉਸੇ ਧਰਮਾਂ ਦੇ ਗ੍ਰੰਥਾਂ ਮੁਤਾਬਕ ਦੱਸ ਰਹੇ ਹਨ ਮਹਾਰਾਜ ਸਤਿਗੁਰੂ ਜੀ। ਕਹਿੰਦੇ ਤ੍ਰੇਤੇ ਵਿੱਚ ਇਹ ਸਰੀਰ ਰੂਪੀ ਰਥ ਕਾਹਦਾ, ਇਹਦੇ ਤੇ ਵਿਸ਼ਵਾਸ ਬਣਿਆ, ਜਤੀ ਮਨੁੱਖ ਜਤੀ ਹੋਣ ਲੱਗਾ, ਜੱਤ ਦਾ ਰਥ ਬਣ ਗਿਆ ਜ਼ੋਰ। ਜ਼ੋਰ ਦਾ ਮਹਾਰਾਜ ਜੀ ਕਹਿੰਦੇ ਨੂੰ ਚਲਾਉਣ ਵਾਲਾ ਜਿਹੜਾ ਰਥਵਈਆ ਸੀ, ਰਥ ਨੂੰ ਚਲਾਉਣ ਵਾਲਾ ਮਹਾਰਾਜ ਜੀ ਕਹਿੰਦੇ ਉਹ ਜ਼ੋਰ ਤੇ ਮਹਾਰਾਜ ਜੀ ਕਹਿੰਦੇ ਭਰੋਸਾ ਕਰਨ ਲੱਗਾ। ਇਹ ਤ੍ਰੇਤੇ ਯੁੱਗ ਦੇ ਵਿੱਚ ਮਹਾਰਾਜ ਜੀ ਕਹਿੰਦੇ ਇਸ ਯੁੱਗ ਬਾਰੇ ਜੇ ਆਪਾਂ ਪੜ੍ਹੀਏ ਨਾ ਗ੍ਰੰਥ ਪਤਾ ਲੱਗ ਜਾਂਦਾ ਇਸ ਯੁੱਗ ਦੇ ਵਿੱਚ ਲੋਕ ਕੈਸੇ ਹੋਏ। ਗ੍ਰੰਥ ਪੜ੍ਹੀਏ ਤੇ ਪਤਾ ਲੱਗਦਾ ਇਸ ਯੁੱਗ ਦੇ ਵਿੱਚ, ਤ੍ਰੇਤੇ ਦੇ ਵਿੱਚ ਜਤੀ ਲੋਕ ਹੋਏ ਜਿਹੜੇ ਜੱਤ ਸੱਤ ਨੂੰ ਮੰਨਣ ਲੱਗੇ, ਜਤੀ ਸਤੀ ਰਹਿਣ ਲੱਗੇ। ਤੇ ਮਹਾਰਾਜ ਜੀ ਕਹਿੰਦੇ ਜ਼ੋਰ ਜਤੀ ਜੱਤ ਦੇ ਉੱਤੇ ਜ਼ੋਰ ਦੇਣ ਲੱਗੇ। ਇਸ ਵਾਸਤੇ ਮਹਾਰਾਜ ਜੀ ਕਹਿੰਦੇ ਇਸ ਯੁੱਗ ਵਿੱਚ ਤ੍ਰੇਤੇ ਵਿੱਚ ਜੱਤ ਦਾ ਰਥ ਬਣ ਗਿਆ ਤੇ ਜ਼ੋਰ ਇਹਨੂੰ ਚਲਾਉਣ ਵਾਲਾ ਬਣ ਗਿਆ। ਦੁਆਪਰ ਰਥ ਤਪੇ ਕਾ ਸਤ ਅੱਗੇ ਰਥਵਾਓ। ਫਿਰ ਦੁਆਪਰ ਯੁੱਗ ਬਦਲਿਆ, ਦੁਆਪਰ ਵਿੱਚ ਆ ਗਏ ਮਹਾਰਾਜ ਜੀ ਕਹਿੰਦੇ ਦੁਆਪਰ 'ਚ ਕੀ ਹੋਇਆ? ਦੁਆਪਰ ਰਥ ਤਪੇ ਕਾ, ਇੱਥੇ ਰਥ ਜਿਹੜਾ ਸੀ ਨਾ ਉਹ ਤਪ ਦੇ ਸਰੀਰ ਬਣ ਗਏ, ਤਪ ਕਰਨ ਲੱਗੇ ਲੋਕ, ਤਪ ਤੇ ਵਿਸ਼ਵਾਸ ਕਰਨ ਲੱਗੇ, ਤਪ ਧਾਰਨ ਕਰਨ ਲੱਗੇ, ਤਪੀ ਹੋਣ ਲੱਗੇ ਲੋਕ। ਜਿਹੜਾ ਦੁਆਪਰ ਯੁੱਗ ਸੀ ਇਹਦੇ ਵਿੱਚ ਲੋਕ ਐਸੇ ਹੋਏ, ਇਹਨੂੰ ਵੀ ਪੜ੍ਹ ਕੇ ਦੇਖ ਲਿਓ। ਇਸ ਯੁੱਗ ਦੇ ਵਿੱਚ ਲੋਕ ਤਪ ਸਾਧਨਾ ਸਾਧਨ ਲੱਗੇ ਤੇ ਮਹਾਰਾਜ ਜੀ ਕਹਿੰਦੇ ਤਪ ਰੂਪੀ ਰਥ ਦੇ ਉੱਤੇ ਸੱਤ ਸਵਾਰ ਹੋ ਗਿਆ, ਸੱਤ ਇਹਦਾ ਰਥਵਈਆ ਹੋ ਗਿਆ ਇਸ ਯੁੱਗ ਦਾ। ਮਹਾਰਾਜ ਜੀ ਕਹਿੰਦੇ ਇਸ ਦੁਆਪਰ ਯੁੱਗ ਦੇ ਵਿੱਚ ਲੋਕ ਤਪ ਦੇ ਰਾਹੀਂ ਮਹਾਰਾਜ ਜੀ ਕਹਿੰਦੇ ਸਾਧਨਾ ਸਾਧਨ ਲੱਗੇ। ਕਲ ਯੁੱਗ ਰਥ ਅਗਨ ਕਾ ਕੂੜ ਅੱਗੇ ਰਥਵਾਓ। ਫਿਰ ਕਲ ਯੁੱਗ ਦੀ ਗੱਲ ਆ ਗਈ। ਚਾਰ ਯੁੱਗਾਂ ਦਾ ਇੱਕ ਯੁੱਗ ਬਣਦਾ, ਚਾਰ ਯੁੱਗ ਇਕੱਠੇ ਹੁੰਦੇ ਹਨ ਤੇ ਪਰ ਮਹਾਰਾਜ ਜੀ ਕਹਿੰਦੇ ਚਾਰ ਯੁੱਗਾਂ ਦਾ ਇੱਕ ਮਹਾਰਾਜ ਜੀ ਕਹਿੰਦੇ ਯੁੱਗ ਬਣਦਾ, ਸਤਯੁਗ ਤ੍ਰੇਤਾ, ਸਤਯੁਗ ਦੁਆਪਰ ਅਤੇ ਤ੍ਰੇਤਾ ਤੇ ਦੁਆਪਰ ਅਤੇ ਕਲਯੁਗ। ਕਲਯੁਗ ਦੇ ਵਿੱਚ ਮਹਾਰਾਜ ਜੀ ਕਹਿੰਦੇ ਕੀ ਹੋਇਆ? ਕਲਯੁਗ ਰਥ ਅਗਨ ਕਾ। ਹੁਣ ਕਲਯੁਗ ਦੇ ਵਿੱਚ ਮਹਾਰਾਜ ਜੀ ਕਹਿੰਦੇ ਲੋਕਾਂ ਦਾ ਵਿਸ਼ਵਾਸ ਕਿੱਥੇ ਆ ਗਿਆ? ਡਗਮਗਾ ਗਿਆ, ਕੋਈ ਸੱਤ ਤੇ ਵਿਸ਼ਵਾਸ ਨਹੀਂ ਰਿਹਾ। ਮਹਾਰਾਜ ਜੀ ਕਹਿੰਦੇ ਅਗਨ ਰੂਪੀ ਰਥ ਤੇ ਚੜ੍ਹ ਗਏ ਲੋਕ। ਮਹਾਰਾਜ ਜੀ ਕਹਿੰਦੇ ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾਓ। ਇਹਨੂੰ ਚਲਾਉਣ ਵਾਲਾ ਕਿਹੜਾ? ਕੂੜ, ਝੂਠ, ਈਰਖਾ, ਦਵੈਸ਼, ਵੱਧ ਫੈਲੀ, ਇਹ ਚਲਾ ਰਿਹਾ ਨਾ ਕਲਯੁਗ ਨੂੰ। ਤੇ ਹੁਣ ਆਪਾਂ ਦੇਖਦੇ ਹਾਂ ਇਸ ਤੇ ਸੱਚ ਥੋੜਾ ਨਜ਼ਰ ਆਉਂਦਾ।
ਕਲਯੁਗ ਦਾ ਰਥ ਸਮੇਂ ਨੂੰ ਚਲਾਉਣ ਵਾਲਾ ਰਥ ਤੋਂ ਭਾਵ ਇਸ ਕਲਯੁਗ ਦੇ ਵਿੱਚ ਸਰੀਰ ਰੂਪੀ ਰਥ ਕੈਸਾ ਹੈ? ਮਹਾਰਾਜ ਜੀ ਕਹਿੰਦੇ ਕਲਯੁਗ ਦਾ ਕੈਸਾ ਪ੍ਰਭਾਵ ਹੈ, ਕਹਿਣ ਤੋਂ ਭਾਵ ਇਹ ਹੈ, ਕਹਿੰਦੇ ਕਲਯੁਗ ਦਾ ਸਮਾਂ ਐਸਾ ਹੈ, ਕਹਿਣ ਤੋਂ ਭਾਵ ਸਮੇਂ ਦੀ ਗੱਲ ਕਰਦੇ ਹਨ ਮਹਾਰਾਜ ਜੀ। ਕਹਿੰਦੇ ਇਸ ਵਿੱਚ ਕੈਸੀ ਦੁਨੀਆ ਹੋਈ, ਕੈਸੇ ਲੋਕ ਹਨ। ਕਲਯੁਗ ਰਥ ਅਗਨ ਕਾ, ਅਗਨ ਤ੍ਰਿਸ਼ਨਾ ਦੀ ਕਹਿੰਦੇ ਨੇ ਮਹਾਰਾਜ ਜੀ। ਕਹਿੰਦੇ ਤ੍ਰਿਸ਼ਨਾ ਰੂਪੀ ਰਥ ਦੇ ਉੱਤੇ ਕੂੜ ਸਵਾਰ ਹੈ, ਕੂੜ ਇਹਦੀ ਸਵਾਰੀ ਕਰ ਰਿਹਾ, ਕੂੜ ਇਹਨੂੰ ਚਲਾ ਰਿਹਾ ਇਸ ਰਥ ਨੂੰ। ਰਥਵਈਆ ਇਹਦਾ ਕੂੜ ਹੈ ਕਲਯੁਗ ਦਾ। ਮਹਾਰਾਜ ਜੀ ਕਹਿੰਦੇ ਕੂੜ ਹੀ ਹੈ ਨਾ ਇਹ ਕਲਯੁਗ ਦੇ ਵਿੱਚ ਕੂੜ ਤੇ ਹੀ ਸਾਡਾ ਵਿਸ਼ਵਾਸ ਹੈ, ਝੂਠ ਬੋਲਣਾ, ਠੱਗੀਆਂ ਮਾਰਨੀਆਂ, ਬਦਫੈਲੀਆਂ ਕਰਨੀਆਂ, ਇਸ ਚੀਜ਼ਾਂ ਤੇ ਮਨੁੱਖ ਦਾ ਮਹਾਰਾਜ ਜੀ ਕਹਿੰਦੇ ਟੇਕ ਬਣੀ ਹੋਈ ਹੈ। ਪਰਮੇਸ਼ਰ ਨੂੰ ਤਾਂ ਭੁੱਲ ਗਏ, ਗੁਣ ਤਾਂ ਛੱਡ ਤੇ, ਚਾਰੇ ਗੁਣਾਂ ਨੂੰ ਛੱਡ ਤੇ, ਕਿਤੇ ਧਰਮ ਦੀ ਗੱਲ ਹੁੰਦੀ ਹੈ ਅਸੀਂ ਮੰਨਣ ਨੂੰ ਤਿਆਰ ਨਹੀਂ। ਤੇ ਮਹਾਰਾਜ ਜੀ ਕਹਿੰਦੇ ਬਾਹਰ ਮੁਖ ਹੋਈ ਤ੍ਰਿਸ਼ਨਾ ਰੂਪੀ ਅਗਨ ਦੇ ਵਿੱਚ ਸਾਡਾ ਮਨ ਸੜ ਜਲ ਰਿਹਾ। ਇਥ ਰਥ ਦੇ ਉੱਤੇ ਮਹਾਰਾਜ ਜੀ ਦੇ ਕਲਯੁਗ ਰਥ ਅਗਨ ਕਾ, ਅਗਨ ਰੂਪੀ ਤ੍ਰਿਸ਼ਨਾ ਰੂਪੀ ਅੱਗ ਸਾਨੂੰ ਜਾਲ ਰਹੀ ਹੈ, ਸਾੜ ਰਹੀ ਹੈ, ਤਪਾ ਰਹੀ ਹੈ। ਇਸ ਰਥ ਦੇ ਉੱਤੇ ਮਹਾਰਾਜ ਜੀ ਕਹਿੰਦੇ ਕੂੜ ਹੀ ਕੂੜ ਹੈ। ਕਲਯੁਗ ਦਾ ਕੈਸਾ ਪ੍ਰਭਾਵ ਹੈ, ਪਾਤਸ਼ਾਹ ਜੀ ਗੁਰੂ ਨਾਨਕ ਮਹਾਰਾਜ ਜੀ ਸਾਨੂੰ ਦੱਸ ਰਹੇ ਹਨ। ਕਹਿੰਦੇ ਕਲਯੁਗ ਦਾ ਪ੍ਰਭਾਵ ਹੈ ਭਾਈ, ਤ੍ਰਿਸ਼ਨਾ ਰੂਪੀ ਅੱਗ ਦਾ ਰਥ ਹੈ ਤੇ ਕੂੜ ਅੱਗੇ ਉਹਦਾ ਚਲਾਉਣ ਵਾਲਾ ਹੈ। ਜੇ ਕੂੜ ਚਲਾਉਣ ਵਾਲਾ ਹੋਵੇ ਭਰਾ ਕਿੱਥੋਂ ਹੋਣਾ? ਜੇ ਚਲਾਉਣ ਵਾਲਾ ਹੀ ਝੂਠਾ ਹੋਵੇ, ਝੂਠ ਬੋਲਣ ਵਾਲਾ, ਠੱਗੀਆਂ ਮਾਰਨ ਵਾਲਾ, ਤੇ ਉਹ ਇੱਕ ਦੇਸ਼ ਨੂੰ ਹੀ ਚਲਾਉਣ ਵਾਲਾ ਇਸੇ ਤਰ੍ਹਾਂ ਦਾ, ਤੇ ਸਾਰਾ ਜੱਗ ਹੀ ਪਿਆ ਉੱਥੇ। ਮਹਾਰਾਜ ਜੀ ਕਹਿੰਦੇ ਕਲਯੁਗ ਦਾ ਐਸਾ ਸਮਾਂ ਹੈ, ਉਸ ਟਾਈਮ ਮਹਾਰਾਜ ਜੀ ਦੱਸ ਰਹੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਲਯੁਗ ਦਾ ਇਹ ਪ੍ਰਭਾਵ ਹੈ, ਇੱਥੇ ਤ੍ਰਿਸ਼ਨਾ ਰੂਪੀ ਰਥ ਨੂੰ ਝੂਠ ਬੋਲਣ ਵਾਲੇ ਚਲਾ ਰਹੇ ਹਨ, ਸਾਰੀ ਦੁਨੀਆ ਝੂਠੀ। ਮਹਾਰਾਜ ਜੀ ਕਹਿੰਦੇ ਕੂੜ ਠੱਗੀ ਮਾਰ ਲੋਕ, ਇਸੇ ਤਰ੍ਹਾਂ ਹੀ ਹੋ ਰਿਹਾ ਹੁਣ, ਕਿਤੇ ਕੋਈ ਸੱਚ ਥੋੜਾ ਹੋ ਰਿਹਾ। ਹਰ ਪਾਸੇ ਝੂਠ ਦਾ ਪਸਾਰਾ, ਝੂਠ ਹੀ ਵਰਤ ਰਿਹਾ, ਛਲ ਕਪਟ ਹੋ ਰਿਹਾ। ਤੇ ਹਰ ਚੀਜ਼ ਵਿੱਚ ਸਾਹਮਣੇ ਕੁਝ ਹੁੰਦਾ ਤੇ ਪਿਛਲੇ ਪਾਸੇ ਕੁਝ ਹੁੰਦਾ। ਸਾਹਮਣੇ ਅਸੀਂ ਦ੍ਰਿਸ਼ ਦੇ ਕੇ ਮੰਨ ਜਾਂਦੇ ਹਾਂ ਕਿ ਸੱਚ ਹੈ, ਪਰ ਉਹਲੇ ਕੀ ਹੁੰਦਾ, ਝੂਠ ਹੁੰਦਾ, ਕਪਟ ਹੁੰਦਾ, ਕਪਟ ਝੂਠ ਵਰਤ ਰਿਹਾ। ਇਸ ਗੱਲ 'ਚ ਕਿ ਮਹਾਰਾਜ ਜੀ ਉਸ ਸਮੇਂ ਦੱਸ ਰਹੇ ਹਨ ਸਾਨੂੰ, ਕਹਿੰਦੇ ਕਲਯੁਗ ਦਾ ਐਸਾ ਵਰਤਾਰਾ ਹੈ, ਇਹ ਗ੍ਰੰਥਾਂ ਦੇ ਵਿੱਚ ਹੀ ਉਸੇ ਤਰ੍ਹਾਂ ਲਿਖਿਆ। ਮਹਾਰਾਜ ਜੀ ਉਹ ਦਰਸਾ ਰਹੇ ਹਨ, ਸਾਨੂੰ ਦੱਸ ਰਹੇ ਹਨ। ਦੁਆਪਰ ਦਾ ਦੱਸਦਾ, ਸਤਯੁਗ ਦਾ ਦੱਸਦਾ, ਤ੍ਰੇਤੇ ਦਾ ਦੱਸਦਾ, ਇੱਕ ਇੱਕ ਮਹਾਰਾਜ ਜੀ ਕਹਿੰਦੇ ਗੁਣ ਖਤਮ ਹੁੰਦਾ ਗਿਆ। ਇਹ ਜੀਵਾਂ ਵਿੱਚ ਤਬਦੀਲੀ ਹੁੰਦੀ ਹੈ, ਯੁੱਗ ਤਾਂ ਬਦਲਦੇ ਹਨ। ਇਹ ਨਹੀਂ ਕਿ ਯੁੱਗ ਕੋਈ ਹੋਰ ਤਰੀਕਾ ਬਦਲਣ ਦਾ, ਜਿਵੇਂ ਜਿਵੇਂ ਸਮਾਂ ਬੀਤਦਾ ਜਾਂਦਾ ਹੈ, 100 ਸਾਲ ਤੱਕ ਕਿੰਨੀ ਦੁਨੀਆ ਚੇਂਜ ਹੋ ਜਾਂਦੀ ਹੈ। ਆਪਾਂ ਪਿੱਛੇ ਧਿਆਨ ਮਾਰੀਏ, 10 ਸਾਲ ਹੀ ਪਿੱਛੇ ਮਾਰੀਏ, 15 ਸਾਲ, ਤੇ ਆਪਣੇ ਵਿਚਾਰ ਕਿਸ ਤਰ੍ਹਾਂ ਦੇ ਸੀ, ਆਪਾਂ ਕਿਸ ਤਰ੍ਹਾਂ ਦੇ ਸੀ, ਹੁਣ ਆਪਾਂ ਕਿੰਨੇ ਸਪੀਡ ਨਾਲ 10-15 ਸਾਲ ਵਿੱਚ ਅੱਗੇ ਵਧੇ ਹਾਂ। ਤੇ ਹੁਣ ਸਾਡਾ ਕਿੱਥੇ ਯਕੀਨ ਬਲ ਗਿਆ। ਮੋਬਾਈਲਾਂ 'ਤੇ ਯਕੀਨ ਹੈ ਨਾ ਸਾਡਾ, ਕੰਪਿਊਟਰ ਤੇ ਮੋਬਾਈਲਾਂ 'ਤੇ। 15 ਸਾਲ ਪਿੱਛੇ ਨਹੀਂ ਸੀ, 15 ਕੁ ਸਾਲ ਪਿੱਛੇ ਚੱਲੀਏ ਜੀ, ਇਹ ਬਹੁਤ ਚੀਜ਼ ਘੱਟ ਸੀ। ਤੇ ਹੁਣ ਸਾਡੇ ਬੱਚਿਆਂ ਦੇ ਵਿੱਚ ਕਿੰਨੀ ਚੇਂਜ ਤਾਈ ਆਈ ਹੈ, ਕਿੰਨੀ ਚੇਂਜ ਤਾਈ ਹੈ। ਸਾਨੂੰ ਆਪਾਂ ਪੜ੍ਹਦੇ ਸੀ 10ਵੀਂ 12ਵੀਂ ਤੱਕ, ਸਾਨੂੰ ਕੁਝ ਨਹੀਂ ਸੀ ਪਤਾ, ਤੇ ਉਦੋਂ ਓਨਾ ਪ੍ਰਭਾਵ ਨਹੀਂ ਸੀ ਇਹ ਵਿਕਾਰਾਂ ਦਾ, ਵਿਕਾਰਾਂ ਦਾ ਘੱਟ ਪ੍ਰਭਾਵ ਸੀ। ਪਰ ਜਿਵੇਂ 15-20 ਸਾਲ ਅੱਗੇ ਆਏ ਅਸੀਂ, ਓਨਾ ਬਹੁਤਾ ਜ਼ਿਆਦਾ ਵਿਕਾਰਾਂ ਦਾ ਬੱਚਿਆਂ 'ਤੇ ਪ੍ਰਭਾਵ ਹੈ। ਜਿਵੇਂ ਮਸ਼ੀਨੀ ਹੋਏ ਅਸੀਂ, ਤਿਵੇਂ ਹੀ ਪ੍ਰਭਾਵ ਜ਼ਿਆਦਾ ਹੋਇਆ ਸਾਡੇ 'ਤੇ। ਜਿੰਨੇ ਅਸੀਂ ਆਪਾਂ ਕਹਿ ਦਿੰਦੇ ਸੀ ਵੀ ਪਹਿਲੋਂ ਅਸੀਂ ਅਨਪੜ੍ਹ ਸੀ, ਭੋਲੇ ਭਾਲੇ ਸੀ, ਪਰ ਓਨਾ ਅਸੀਂ ਮਹਾਰਾਜ ਦੇ ਵੀ ਨੇੜੇ ਸੀ। ਓਨਾ ਸਾਡੇ ਮਨ ਦੇ ਵਿੱਚ ਸੱਚ ਸੀ, ਸੰਤੋਖ ਸੀ, ਆਪਸ ਵਿੱਚ ਦਇਆ ਸੀ। ਦਇਆ ਤੇ ਹੀ ਧਰਮ ਚੱਲਦਾ। ਉਹ ਦਇਆ ਖੰਭ ਲਾ ਕੇ ਉੱਡ ਗਈ। ਉਹ ਜਿੰਨੇ ਮਨ ਦੇ ਵਿੱਚ ਹੁਣ ਵੀ ਸਤਯੁਗ ਹੈ, ਜਿਨ੍ਹਾਂ ਵਿੱਚ ਇਹ ਚਾਰੇ ਗੁਣ ਹਨ ਨਾ ਸਤਯੁਗ ਵਾਲੇ ਗੁਰਸਿੱਖਾਂ ਦੇ ਵਿੱਚ, ਉਹਨਾਂ ਦੇ ਆਲੇ ਦੁਆਲੇ ਸਤਯੁਗ ਹੀ ਹੈ। ਮਹਾਰਾਜ ਜੀ ਕਹਿੰਦੇ ਇਹ ਨਹੀਂ, ਇਹ ਆਮ ਲੋਕਾਂ ਵਾਸਤੇ ਕਲਯੁਗ, ਸਤਯੁਗ, ਤ੍ਰੇਤਾ, ਦੁਆਪਰ। ਪਰ ਮਹਾਰਾਜ ਜੀ ਕਹਿੰਦੇ ਜਿਹੜੇ ਗੁਰੂ ਦੇ ਹੁਕਮ ਦੇ ਵਿੱਚ ਹਨ ਗੁਰਮੁਖ ਪਿਆਰੇ, ਜਿਨ੍ਹਾਂ ਦੇ ਵਿੱਚ ਉਹ ਸਾਰੇ ਗੁਣ ਹਨ ਚਾਰ ਦੇ ਚਾਰ, ਮਹਾਰਾਜ ਜੀ ਕਹਿੰਦੇ ਉਹ ਸਤਯੁਗ ਵਿੱਚ ਹੀ ਜੀਂਦੇ ਹਨ। ਉਹਨਾਂ ਦੇ ਮਨ ਦੇ ਉੱਤੇ, ਆਤਮਾ ਤੇ ਉਹਦਾ ਪ੍ਰਭਾਵ ਨਹੀਂ ਹੈ ਕਲਯੁਗ ਦਾ। ਇਸ ਕਰਕੇ ਆਮ ਜਨਤਾ ਦੇ ਬਾਰੇ ਮਹਾਰਾਜ ਜੀ ਗੱਲ ਕਰਦੇ ਹਨ ਕਿ ਪ੍ਰਭਾਵ ਸਾਰੇ ਯੁੱਗਾਂ ਦਾ ਮਹਾਰਾਜ ਜੀ ਦੱਸਦੇ ਹਨ। ਉੱਥੇ ਮੇਨ ਸਰੀਰ ਮਹਾਰਾਜ ਜੀ ਕਹਿੰਦੇ ਮਨੁੱਖਾ ਸਰੀਰ ਮਾਨਸ ਦੇਹ, ਇਹ ਮਹਾਰਾਜ ਜੀ ਕਹਿੰਦੇ ਮੇਰੂ ਮਣਕੇ ਦੀ ਤਰ੍ਹਾਂ ਸਰਦਾਰ ਹੈ, ਸਾਰੀਆਂ ਜੂਨਾਂ ਦੀ ਸਰਦਾਰ ਜੂਨ ਹੈ। ਪਿਛਲੇ ਜੂਨਾਂ ਵਿੱਚ ਜੇ ਧਿਆਨ ਦਈਏ, ਸਾਡੇ ਕੋਲ ਸੁਣਨ ਦੀ ਸ਼ਕਤੀ ਨਹੀਂ ਸੀ ਬਹੁਤੀ, ਸਮਝਣ ਦੀ। ਜੇ ਸੁਣਦੇ ਸੀ ਅਸੀਂ ਕੰਨਾਂ ਤੋਂ ਤੇ ਉਹਨੂੰ ਸਮਝ ਨਹੀਂ ਸੀ ਪਾਉਂਦੇ। ਰਹੇ ਨਾ ਅਸੀਂ ਪੰਛੀ ਰਹੇ, ਅਸੀਂ ਜਾਨਵਰ ਬਣ ਕੇ ਰਹੇ, ਅਸੀਂ ਪੰਖੀਆਂ ਦੇ ਵਿੱਚ ਵੀ ਆਏ, ਉਦੋਂ ਅਸੀਂ ਸਮਝ ਨਹੀਂ ਸੀ ਪਾਉਂਦੇ। ਅਸੀਂ ਸੁਣ ਤਾਂ ਪਾਉਂਦੇ ਸੀ, ਖਾ ਵੀ ਲੈਂਦੇ ਸੀ, ਪੇਟ ਭਰ ਲੈਂਦੇ ਸੀ, ਪਰ ਮਹਾਰਾਜ ਜੀ ਨੇ ਉਦੋਂ ਗਿਆਨ ਨਹੀਂ ਬਖਸ਼ਿਆ, ਸਾਨੂੰ ਦਿਮਾਗ ਨਹੀਂ ਸੀ ਦਿੱਤਾ, ਅਸੀਂ ਸੁਣ ਕੇ ਉਹਨੂੰ ਵਿਚਾਰ ਨਹੀਂ ਸੀ ਪਾਉਂਦੇ, ਕੰਟਰੋਲ ਨਹੀਂ ਸੀ ਕਰ ਪਾਉਂਦੇ। ਪਰ ਮਨੁੱਖਾ ਦੇਹ ਦੇ ਵਿੱਚ ਮਹਾਰਾਜ ਨੇ 10 ਦਵਾਰ ਬਖਸ਼ੇ, 10ਵਾਂ ਦਵਾਰ ਬਖਸ਼ਤਾ, ਗਿਆਨ ਬਖਸ਼ਤਾ, ਸੋਝੀ ਬਖਸ਼ਦੀ, ਸੁਣ ਕੇ ਉਹਨੂੰ ਸਮਝ ਵੀ ਪਾਉਂਦੇ ਹਾਂ ਅਸੀਂ, ਅਸੀਂ ਉਹਦੀ ਵਿਚਾਰ ਵੀ ਕਰ ਸਕਦੇ ਹਾਂ। ਸਾਡੇ ਅੰਦਰ ਗਿਆਨ ਦਾ ਚਿਰਾਗ ਰੱਖਿਆ ਮਹਾਰਾਜ ਨੇ। ਇਸ ਕਰਕੇ ਇਹ ਸਾਰੀਆਂ ਜੂਨਾਂ ਦਾ ਸਰਦਾਰ ਜੂਨ ਹੈ। ਮੇਰ ਜਿਵੇਂ ਇੱਕ ਮੋਤੀ ਮੇਨ ਹੁੰਦਾ ਹੈ ਨਾ ਮਾਲਾ ਦੇ ਵਿੱਚ, ਜਿਵੇਂ ਤੇ ਮੇਰ ਪਰਬਤ ਹੈ, ਸਾਰੇ ਦੀਪਾਂ ਦਾ ਮੇਨ ਪਰਬਤ ਹੈ, ਜਿਹਨੂੰ ਸਾਰੇ ਦੀਪਾਂ ਦਾ ਮੇਨ ਪਰਬਤ ਮੰਨਿਆ ਜਾਂਦਾ। ਇਸੇ ਤਰ੍ਹਾਂ ਹੀ ਮਾਲਾ ਦੇ ਵਿੱਚ ਮਣਕਾ ਮੇਨ ਮੰਨਿਆ ਜਾਂਦਾ। ਇਸੇ ਤਰ੍ਹਾਂ ਹੀ ਸਾਰੀਆਂ ਜੂਨਾਂ ਦੀ ਸਰਦਾਰ ਜੂਨ ਮੰਨੀ ਜਾਂਦੀ ਹੈ ਮਨੁੱਖਾ ਜੂਨ। ਇਹਨੂੰ ਸਰਦਾਰ ਬਣ ਕੇ ਰੱਖਣਾ। ਸਰਦਾਰੀ ਤਾਂ ਹੈ ਜੇ ਅਸੀਂ ਸਰਦਾਰਾਂ ਵਾਲੇ ਸਾਡੇ 'ਚ ਗੁਣ ਹੋਣਗੇ।
ਜੇ ਉਹੀ ਪਸ਼ੂਆਂ ਵਾਲੇ ਗੁਣ ਧਾਰਨ ਕਰ ਲਏ, ਔਗਣ ਧਾਰਨ ਕਰ ਲਏ, ਫਿਰ ਮਹਾਰਾਜ ਦੀ ਬਾਣੀ ਕਹਿੰਦੀ ਵੀ ਹੈ, ਪਸ਼ੂ ਮਿਲੇ ਚੰਗਿਆਈਆਂ ਖੜ ਖਾਹੇ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਫਿਰ ਆ ਮਹਾਰਾਜ ਜੀ ਨਾਲ ਦੀ ਨਾਲ ਜਵਾਬ ਦਿੰਦੇ ਹਨ ਸਾਨੂੰ, ਕਹਿੰਦੇ ਫਿਰ ਸਾਡਾ ਜਿਉਣਾ ਧ੍ਰਿਗ ਹੈ, ਧ੍ਰਿਗ ਹੈ ਜਿਉਣਾ। ਮਹਾਰਾਜ ਜੀ ਕਹਿੰਦੇ ਸਾਡੇ ਕੋਲ ਜੇ ਮਨੁੱਖਾਂ ਵਾਲੇ ਗੁਣ ਹੀ ਨਹੀਂ ਹਨ, ਪਸ਼ੂਆਂ ਵਾਲੇ ਗੁਣ ਹਨ, ਤੇ ਮਹਾਰਾਜ ਜੀ ਕਹਿੰਦੇ ਫਿਰ ਮਨੁੱਖ ਦੇ ਵਿੱਚ ਪਸ਼ੂ ਵਿੱਚ ਕੋਈ ਫਰਕ ਨਹੀਂ। ਇਸ ਕਰਕੇ ਸਰਦਾਰ ਬਣਨਾ, ਉਹ ਗੁਣਾਂ ਨੂੰ ਕਾਇਮ ਰੱਖੀਏ, ਔਗਣ ਵਿਸਾਰ ਦਈਏ, ਗੁਣ ਧਾਰਨ ਕਰੀਏ, ਫਿਰ ਸਾਡੇ ਵਾਸਤੇ ਸਤਯੁਗ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਕ ਬੰਦ ਇਸ ਸ਼ਲੋਕ ਦਾ ਸੰਪੂਰਨ ਹੁੰਦਾ ਹੈ। ਮਹਾਰਾਜ ਜੀ ਕਿਰਪਾ ਕਰਨ, ਚੜ੍ਹਦੀਆਂ ਕਲਾਂ ਬਖਸ਼ਣ, ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।